ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ।
ਬੱਸੀ ਛੱਡ ਕੇ ਧਾਰਾ ਮਰਵਾ
ਸਤਿ ਸ਼੍ਰੀ ਅਕਾਲ ਬਾਈ ਜੀ,
ਸਤਿ ਸ਼੍ਰੀ ਅਕਾਲ।
ਲਓ ਨਿਆਣਾ ਪਾ ਕੇ।
ਨਾਮ ਐਡਰੈਸ ਦੱਸੋ ਜੀ ਆਪਣਾ,
ਪਿੰਡ ਧੌਲਾ, ਨਾਮ ਮਣੀ ਵੀਰੇ, ਜ਼ਿਲ੍ਹਾ ਬਰਨਾਲਾ।
ਮੋਬਾਈਲ ਨੰਬਰ ਆਪਣਾ।
ਛਿਆਸੀ ਨੌ ਤਿਰਾਨਵੇਂ ਸਤਾਰਾਂ ਸੱਤ ਸੌ ਦਸ, ਸਤਾਰਾਂ ਸੱਤ ਸੌ ਦਸ।
ਛਿਆਸੀ ਨੌ ਤਿਰਾਨਵੇਂ ਸਤਾਰਾਂ ਸੱਤ ਸੌ ਦਸ। ਜਿਹੜੇ ਆਪਾਂ ਵੈੜ ਦੇਖੀਏ ਨਾ, ਸਾਹੀਵਾਲ ਰੰਗ ਚ ਆ ਗਈ ਹਨਾ।
ਸਾਹੀਵਾਲ ਆ ਗਈ ਵੀਰੇ, ਲੂਣੀ ਸੂਈ ਆ ਵੀਰੇ, ਮਗਰ ਬੱਸੀ ਆ ਵੀਰੇ, ਸਾਹੀਵਾਲ ਹੀ ਬੱਸੀ ਆ ਮਗਰ।
ਠੀਕ ਹੈ, ਕਿਹੜਾ ਸੂਆ ਸੂਈ ਆ? ਬੱਚਾ ਕੀ ਹੈ ਪਿੱਛੇ? ਕਿਆ ਇੱਕ ਦਿਨ ਹੋ ਗਏ ਸੂਈ ਨੂੰ ਇਹਨੂੰ?
ਸੂਈ ਨੂੰ ਪੰਦਰਾਂ ਦਿਨ ਹੋ ਗਏ ਵੀਰੇ ਨੂੰ।
ਦੁੱਧ ਕਿੰਨਾ ਕੁ ਚੋਣ ਵਾਲਾ?
ਉਹ ਦਸ ਕਿਲੋ ਆ ਬਈ ਹੁਣ ਸਹੀ ਚੋਣ ਵਾਲਾ, ਜਮਾ ਸਹੀ ਦਸ ਕਿਲੋ।
ਸਹੀ ਜਮਾ ਦਸ ਕਿਲੋ। ਅੰਦਾਜ਼ਾ ਲਾਈਏ ਕਿਲੋ ਖੰਡ ਦੋ ਕਿਲੋ ਹੋਰ ਵੱਧ ਸਕਦੇ।
ਕਿਲੋ ਖੰਡ ਦੋ ਕਿਲੋ ਵਧੂ ਬਈ, ਗਿਆਰਾਂ ਬਾਰਾਂ ਕਿਲੋ ਹੀ ਦੇਊਗੀ ਆਪਾਂ ਪੰਦਰਾਂ ਕੇ ਦੇ ਦੇ ਕੇ ਦਸ ਕਿਲੋ ਮੈਂ ਓਕੇ।
ਦਸ ਕਿਲੋ ਜਮਾ ਓਕੇ ਆ। ਧਾਰਾ ਧੂਰਾ ਇੱਕ ਨੰਬਰ ਆ।
ਧਾਰਾਂ ਨੂੰ ਇੱਕ ਨੰਬਰ ਆ ਬਈ। ਠੰਡੀ ਠੁੰਡੀ ਫਿਰ ਜਿਵੇਂ ਮਰਜ਼ੀ ਬੈਠੀ ਆ ਫਿਰ, ਚਾਹੇ ਨਿਆਣਾ ਪਾ ਚਾਹੇ ਨਾ ਪਾ, ਬੱਚਾ ਲਾ ਚਾਹੇ ਨਾ, ਕੋਈ ਦਿੱਕਤ ਹੀ ਨਹੀਂ।
ਠੀਕ ਹੈ, ਤੇ ਠੀਕ ਹੈ, ਕੋਈ ਦਿੱਕਤ ਹੀ ਨਹੀਂ ਹਨਾ। ਠੀਕ ਹੈ, ਤੇ ਭਾਅ ਇਹਦਾ ਕੀ ਰੱਖਿਆ ਆਪਾਂ?
ਪਾ ਇਹਦਾ ਪੱਚੀ ਹਜ਼ਾਰ ਹੀ ਦੇ ਦਾਂਗੇ ਬਈ, ਮਾਨਤਾ ਨਹੀਂ ਕਰਾਂਗੇ।
ਮਾਨਤਾਨ ਹੋ ਜਾਊਗਾ ਤੋਰੀ ਬਾਹਰ ਨੂੰ। ਸੋ ਵੀਰੋ ਕੱਦ ਕਾਠ ਵਗੈਰਾ ਦੇਖ ਸਕਦੇ ਹੋ, ਸਾਫ ਸੁਥਰਾ ਤੇ ਜਿੰਦ ਜਾਨ ਰਾਜੀ ਸਮੀ ਪਲੀ ਵੀ।
ਕੀ ਵਾਰ ਰੱਖ ਮੜੋ
ਸ਼ਾਮ ਦਾ ਟਾਈਮ ਆਪਾਂ ਵੀਡੀਓ ਕਵਰ ਕਰਦੇ ਪਏ ਤੇ ਦਸ ਕਿਲੋ ਦੁੱਧ ਵੀਰੇ ਜਮਾ ਨੈਟ ਹਾਜ਼ਰ।
ਦਸ ਕਿਲੋ ਬਈ ਜਮਾ ਨੈਟ ਸੈੱਟ ਆ ਹੁਣ ਤਿਆਰ।
ਧਾਰਾ ਧੂਰਾ ਇੱਕ ਨੰਬਰ ਆ।
ਧਾਰਾ ਇੱਕ ਨੰਬਰ ਆ ਬਈ, ਪੱਚੀ
ਪੱਚੀ ਹਜ਼ਾਰ ਚੋਂ ਮਾਨਤਾਨ ਹੋ ਜਾਊਗਾ। ਸੋ ਵੀਰੋ ਥਣ ਵਗੈਰਾ ਦੇਖ ਸਕਦੇ ਨੇੜੇ ਤੋਂ, ਚਾਰੇ ਥਣ ਨਿਖਣਵੇਂ ਸਾਫ ਸੁਥਰੇ ਤੇ ਚੁਆਈ ਚੂ ਦੀ ਇੱਕ ਨੰਬਰ ਤੇ ਕੀਮਤ ਸਿਰਫ ਹੀ ਦੇ ਕੇ ਵੀਰੇ ਪੱਚੀ ਹਜ਼ਾਰ ਹਨਾ।
ਪੱਚੀ ਹਜ਼ਾਰ ਬਈ ਬਸ ਮਾਨਤਾਨ ਹੋ ਜੂ ਬਈ।
ਮਾਨਤਾਨ ਮਾੜਾ ਮੋਟਾ ਹੋ ਜਾਊਗਾ। ਦਸ ਕਿਲੋ ਦੁੱਧ,
ਤੋਹਫਾ ਹੀ ਆ ਗਰਮੀ ਵਾਲਾ ਬਈ, ਦਸ ਕਿਲੋ ਮੈਂ ਦਾ ਮੁਕਾਬਲਾ ਹੀ ਕਰੂ ਇਹ।
ਦਸ ਦਸ ਕਿਲੋ ਦੁੱਧ ਤੇ ਅੱਸੀ ਹਜ਼ਾਰ ਦੀ ਮੈਂ ਨਾ ਟੱਕਰ ਦੇਣੀ ਨੇ।
ਪੁਆਇੰਟ ਪੰਜ ਜ਼ੀਰੋ ਪਲੱਸ ਆਉਂਦੀ ਆ ਇਹ ਵੀ, ਟੱਕਰ ਬਰਾਬਰ ਦਿਓ ਬਈ, ਚਾਹੇ ਬੰਦਾ ਦੇਖ ਲਿਆ।
ਨੰਬਰ ਬੋਲੀ ਦੁਬਾਰੇ ਆਪਣਾ।
ਛਿਆਸੀ ਨੌ ਤਿਰਾਨਵੇਂ ਸਤਾਰਾਂ ਸੱਤ ਸੌ ਦਸ।
ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖ।